ਉਸ ਮੌਕੇ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਆਪਣੀ ਅਣਸੁਹਿਰਦਤਾ ਇਸ ਕਦਰ ਦਿਖਾਉਂਦਾ ਕਿ ਚੋਣਾਂ ਦੇ ਵਿੱਚ ਕਿੱਕਲੀਆਂ ਪਾਉਂਦਾ ਫਿਰਦਾ, ਕਿੱਕਲੀਆਂ। ਸੋਚਣ ਵਾਲੀ ਗੱਲ ਆ, ਜਿਹੜੇ ਪੰਜਾਬ ਦਾ ਹਾਲਾਤ ਤਰ੍ਹਾਂ ਇਨ ਬਿਨ ਖੜਾ, ਪੰਜਾਬ ਦੀ ਕੋਈ ਸਰਕਾਰ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਸੁਹਿਰਦ ਨਾ ਸੀ ਤੇ ਨਾ ਹੈ। ਜੇ ਅਸੀਂ ਅੱਜ ਦੀ ਭਗਵੰਤ ਮਾਨ ਸਰਕਾਰ ਦੀ ਗੱਲ ਕਰਨੀ ਹੋਵੇ, ਮੈਂ ਸਿਹਤ ਵਿਭਾਗ ਦੇ ਵਿੱਚ ਕੰਮ ਕਰਦਾ। ਜਿਹੜੇ ਇਹ ਸਾਥੀਆਂ ਨੇ ਜਿਵੇਂ ਗੱਲ ਦੱਸੀ ਹੈ ਕਿ ਅੰਕੜਿਆਂ ਦੀ ਖੇਡ ਪੰਜਾਬ ਸਰਕਾਰ ਵੱਲੋਂ ਖੇਡੀ ਜਾ ਰਹੀ ਆ, ਇਹਨਾਂ ਪਟਵਾਰੀ ਸਾਥੀਆਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਸੀਂ ਦੱਸੋ ਕਿ ਪੰਜਾਬ ਦੇ ਵਿੱਚ ਪੂਰੇ ਦਾ ਪੂਰੇ ਪੱਧਰ ਦੇ ਉੱਤੇ ਪਾਣੀ ਜਿਹੜਾ ਉਹ ਲੱਗ ਰਿਹਾ ਜਾਂ ਲਾਇਆ ਜਾ ਰਿਹਾ। ਇਹ ਇਕੱਲੇ ਨਹਿਰੀ ਵਿਭਾਗ ਦੀ ਗੱਲ ਨਹੀਂ ਹੈ। ਠੀਕ ਹੈ, ਕਿਸਾਨੀ ਦੇ ਲਈ ਜਾਂ ਕਿਰਤੀਆਂ ਦੇ ਲਈ ਪਾਣੀ ਦਾ ਮਸਲਾ ਸਭ ਤੋਂ ਅਹਿਮ ਹੈ, ਪਰ ਜਿਹੜੇ ਬਾਕੀ ਦੇ ਅਦਾਰੇ ਨੇ ਉਹਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਅੰਕੜਿਆਂ ਦੀ ਖੇਡ ਖੇਡੀ ਜਾ ਰਹੀ ਆ। ਸਿਵਲ ਹਸਪਤਾਲਾਂ ਦੇ ਦੀ ਜੇ ਗੱਲ ਕਰਨੀ ਹੋਵੇ, ਉਹਨਾਂ ਦੇ ਅੰਕੜਿਆਂ ਦੇ ਵਿੱਚ ਬੜ੍ਹੋਤਰੀ ਕਰਨ ਦੇ ਲਈ ਹਰ ਰੋਜ਼ ਪਰਚੀ ਨਵੀਂ ਕਟਾਉਣ ਦੀਆਂ ਹਦਾਇਤਾਂ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ ਨੇ, ਜਿਹਦੇ ਨਾਲ ਹੁੰਦਾ ਕੀ ਆ ਕਿ ਸਰਕਾਰ ਮੰਚ ਦੇ ਉੱਤੋਂ ਇਹ ਰੌਲਾ ਪਾ ਸਕੇ, ਇਹ ਪ੍ਰਚਾਰ ਕਰ ਸਕੇ ਕਿ ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਆਉਣ ਦੇ ਨਾਲ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਕਿੰਨੀ ਵੱਧ ਗਈ। ਇਸ ਕਰਕੇ ਜਿਹੜੀ ਪਰਚੀ ਪਹਿਲਾਂ ਮਰੀਜ਼ ਨੂੰ ਇੱਕ ਮਹੀਨਾ ਚੱਲਦੀ ਸੀ, ਉਹ ਪਰਚੀ ਨੂੰ ਹੁਣ ਹਰ ਰੋਜ਼ ਦੁਬਾਰੇ ਕਟਾਉਣਾ ਪੈਂਦਾ। ਇਸ ਤਰ੍ਹਾਂ ਅੰਕੜਿਆਂ ਦੇ ਵਿੱਚ ਬੜ੍ਹੋਤਰੀ ਕੀਤੀ ਜਾਂਦੀ ਆ। ਜਾਣੀ ਜਿਹੜੀ ਇੱਕ ਮਹੀਨੇ ਦੇ ਵਿੱਚ ਓਪੀਡੀ ਇੱਕ ਸਿਵਲ ਹਸਪਤਾਲ ਦੀ ਜੇ ਬਾਈ ਹਜ਼ਾਰ ਸੀ, ਤਾਂ ਇਸ ਤਰ੍ਹਾਂ ਕਰਨ ਦੇ ਨਾਲ ਉਹ ਅੰਕੜਿਆਂ ਦੀ ਜਿਹੜੀ ਗਿਣਤੀ ਆ ਉਹ ਬੱਤੀ ਹਜ਼ਾਰ ਦੇ ਲਗਭਗ ਬਣ ਜਾਂਦੀ ਆ। ਜਾਣੀ ਇਸ ਤਰ੍ਹਾਂ ਕਰਕੇ ਪੰਜਾਬ ਦੀ ਜਿਹੜੀ ਸਰਕਾਰ ਆ ਉਹ ਅੰਕੜਿਆਂ ਦੀ ਖੇਡ ਖੇਡ ਰਹੀ ਆ ਔਰ ਕਿਸੇ ਇੱਕ ਵਿਭਾਗ ਦੇ ਵਿੱਚ ਨਹੀਂ ਕਰ ਖੇਡ ਰਹੀ। ਜੇ ਪਾਣੀਆਂ ਦੀ ਗੱਲ ਕਰਨੀ ਹੋਵੇ ਤਾਂ ਲਾਜ਼ਮੀ ਤੌਰ ਤੇ ਜਿਹੜੇ ਦਰਿਆਈ ਪਾਣੀ ਆ ਉਹਦੇ ਵਿੱਚ ਰਿਪੇਰੀਅਨ ਐਕਟ ਦੀ ਗੱਲ ਕਰਨੀ ਪਊਗੀ। ਪੰਜਾਬ ਸਰਕਾਰ ਨੂੰ ਉਸ ਐਕਟ ਨੂੰ ਲਾਗੂ ਕਰਨਾ ਪਊਗਾ, ਤਾਂ ਜਾ ਕੇ ਕਿਤੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਹੋਣਾ। ਪਰ ਜਿਹੜੇ ਜਿਹੜੇ ਰਾਜ ਦਾ ਮੁੱਖ ਮੰਤਰੀ ਜਦੋਂ ਲੋਕ ਬੇਰੁਜ਼ਗਾਰੀ ਦੀ ਅਵਸਥਾ ਦੇ ਵਿੱਚ ਹੋਣ, ਜਦੋਂ ਮੁਲਾਜ਼ਮ ਆਪਣੇ ਰੁਜ਼ਗਾਰ ਦੇ ਲਈ, ਆਪਣੇ ਰੁਜ਼ਗਾਰ ਨੂੰ ਪੱਕਿਆਂ ਕਰਾਉਣ ਦੇ ਲਈ ਸੜਕਾਂ ਤੇ ਹੋਣ, ਜਦੋਂ ਕਿਸਾਨ ਕਰਜ਼ੇ ਮਾਫੀ ਦੇ ਲਈ ਸੜਕਾਂ ਤੇ ਹੋਣ, ਜਦੋਂ ਮਜ਼ਦੂਰ ਕਰਜ਼ੇ ਮਾਫੀ ਦੇ ਲਈ ਸੜਕਾਂ ਤੇ ਹੋਣ, ਉਸ ਮੌਕੇ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਆਪਣੀ ਅਣਸੁਹਿਰਦਤਾ ਇਸ ਕਦਰ ਦਿਖਾਉਂਦਾ ਕਿ ਚੋਣਾਂ ਦੇ ਵਿੱਚ ਕਿੱਕਲੀਆਂ ਪਾਉਂਦਾ ਫਿਰਦਾ, ਕਿੱਕਲੀਆਂ। ਸੋਚਣ ਵਾਲੀ ਗੱਲ ਆ, ਜਿਹੜੇ ਪੰਜਾਬ ਦਾ ਹਾਲਾਤ।